ਹਾਂਜੀ ਸਟੂਡੈਂਟ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਨਵੀਂ ਵੀਡੀਓ 'ਚ। ਟੁਕੜੀ ਜੱਗ ਤੋਂ ਨਿਆਰੀ ਸਾਡੀ ਪਹਿਲੀ ਕਵਿਤਾ 12ਵੀਂ ਕਲਾਸ ਦੇ ਵਿਦਿਆਰਥੀਆਂ ਦੀ। ਅੱਜ ਅਸੀਂ ਇਸ ਕਵਿਤਾ ਨੂੰ ਵੀ ਪੜਾਂਗੇ, ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਵੀ ਕਰਾਂਗੇ, ਨਾਲ ਨਾਲ ਇਹਦੇ ਇੰਪੋਰਟੈਂਟ ਪ੍ਰਸ਼ਨ ਉੱਤਰ ਵੀ ਕਰਾਂਗੇ। ਤਾਂ ਪ੍ਰਸ਼ਨ ਉੱਤਰ ਕਿਹੜੇ ਇੰਪੋਰਟੈਂਟ ਨੇ, ਉਹਨਾਂ ਦੀ ਗੱਲ ਕਰਾਂਗੇ, ਜਿਹੜੇ ਪੇਪਰ ਦੇ ਵਿੱਚ ਆਉਣ ਦੇ ਚਾਂਸ ਬਹੁਤ ਜ਼ਿਆਦਾ ਨੇ, ਸਾਰਿਆਂ ਦੀ ਗੱਲਬਾਤ ਕਰਾਂਗੇ। ਤਾਂ ਵੀਡੀਓ ਨੂੰ ਲਾਸਟ ਤੱਕ ਦੇਖਿਓ। ਸਭ ਤੋਂ ਪਹਿਲਾਂ ਜਿਹੜਾ ਸਾਡੇ ਕੋਲੇ ਆਪਾਂ ਸਟਾਰਟ ਕਰਦੇ ਹਾਂ, ਸਾਡਾ ਸਟਾਰਟਿੰਗ ਦੇ ਵਿੱਚ ਇਹਨਾਂ ਦੇ ਕਵੀ ਬਾਰੇ ਗੱਲ ਕਰਾਂਗੇ, ਭਾਈ ਵੀਰ ਸਿੰਘ ਜੀ ਨੇ ਕਵੀ ਬਾਰੇ। ਤਾਂ ਕਵੀ ਬਾਰੇ ਆਪਾਂ ਜ਼ਿਆਦਾ ਨਹੀਂ ਪੜਾਂਗੇ, ਸਿਰਫ ਸਾਨੂੰ ਕੀ ਯਾਦ ਹੋਣਾ ਚਾਹੀਦਾ? ਕਵੀ ਦਾ ਨਾਮ ਯਾਦ ਹੋਣਾ ਚਾਹੀਦਾ। ਜੇ ਸਾਨੂੰ ਕੁਐਸਚਨ ਪੁੱਛਿਆ ਜਾਂਦਾ ਭਾਈ ਵੀਰ ਸਿੰਘ ਜੀ ਦੀ ਕਵਿਤਾ ਲਿਖੋ, ਤਾਂ tukdi jag to nyari। Tukdi jag ਤੋਂ ਨਿਆਰੀ ਕਿਸ ਦੀ ਹੈ? ਭਾਈ ਵੀਰ ਸਿੰਘ ਜੀ ਦੀ। ਬਸ ਇਹ ਦੋਨੇ ਚੀਜ਼ਾਂ ਇੰਪੋਰਟੈਂਟ ਨੇ, ਠੀਕ ਹੈ, ਇਹਨੂੰ ਜ਼ਰੂਰ ਤੁਸੀਂ ਯਾਦ ਰੱਖਣਾ। ਹੁਣ ਅਸੀਂ ਕਵਿਤਾ ਨੂੰ ਸ਼ੁਰੂ ਕਰਦੇ ਹਾਂ। tukdi jag to nyari। ਅਰਸ਼ਾਂ ਦੇ ਵਿੱਚ ਕੁਦਰਤ ਦੇਵੀ ਸਾਨੂੰ ਨਜ਼ਰੀ ਆਈ, ਹੁਸਨ ਮੰਡਲ ਵਿੱਚ ਖੜੀ ਖੇਡਦੀ, ਖੁਸ਼ੀਆਂ ਸ਼ਹਿਬਰ ਲਾਈ। ਦੌੜੀ ਤੇ ਇੱਕ ਮੁੱਠ ਭਰ ਲੀਤੀ, ਇਸ ਵਿੱਚ ਕੀ ਕੀ ਆਇਆ? ਪਰਬਤ, ਟਿੱਬੇ ਅਤੇ ਕਰੇਵੇ। ਹੁਣ ਪਰਬਤ ਸਾਰਿਆਂ ਨੂੰ ਪਤਾ, ਟਿੱਬੇ ਪਤਾ, ਕਰੇਵੇ ਨਹੀਂ ਪਤਾ। ਤਾਂ ਇੱਥੇ ਲਿਖਿਆ ਹੋਇਆ ਕਰੇਵੇ ਕੀ ਹੁੰਦੇ ਨੇ। ਕਰੇਵੇ ਕਈ ਵਾਰ ਕੁਐਸਚਨ ਪੁੱਛਿਆ ਜਾਂਦਾ ਸ਼ਾਰਟ ਦੇ ਵਿੱਚ, ਕਰੇਵੇ ਕਿਸ ਨੂੰ ਕਹਿੰਦੇ ਨੇ? ਕਸ਼ਮੀਰ ਦੇ ਵਿੱਚ ਉਚੇਰੇ ਟਿੱਬਿਆਂ ਤੇ ਪੱਥਰਾਂ ਨੂੰ ਕਰੇਵੇ ਕਿਹਾ ਜਾਂਦਾ। ਵਿੱਚ ਮੈਦਾਨ ਸੁਹਾਇਆ, ਚਸ਼ਮੇ ਨਾਲੇ ਨਦੀਆਂ ਝੀਲਾਂ, ਨਿੱਕੇ ਜਿਵੇਂ ਸਮੁੰਦਰ, ਠੰਡੀਆਂ ਛਾਵਾਂ ਮਿੱਠੀਆਂ ਹਵਾਵਾਂ, ਬਣ ਬਾਗਾਂ ਜਿਹੇ ਸੁੰਦਰ। ਇਹਨੂੰ ਅਸੀਂ ਇਦਾਂ ਹੀ ਫਲੋ 'ਚ ਪੜ੍ਹਨਾ, ਇੱਕ ਇੱਕ ਲਾਈਨ ਪੜਾਂਗੇ ਤਾਂ ਸਾਨੂੰ ਅੱਛੀ ਨਹੀਂ ਲੱਗਣੀ, ਕਿਉਂਕਿ ਕਵਿਤਾ। ਬਰਫਾਂ ਮੀਂਹ ਧੁੱਪਾਂ ਤੇ ਬੱਦਲ, ਰੁੱਤਾਂ ਮੇਵੇ ਪਿਆਰੇ, ਅਰਸ਼ੀ ਨਾਲ ਨਜ਼ਾਰੇ ਆਏ ਉਸ ਮੁੱਠੀ ਵਿੱਚ ਸਾਰੇ। ਸੋਹਣੀ ਤੇ ਅਸਮਾਨ ਖੜੋਕੇ, ਸੋਹਣੀ ਨੇ ਅਸਮਾਨ ਖੜੋਕੇ, ਧਰਤੀ ਵੱਲ ਤਕਾ ਕੇ, ਇਹ ਮੁੱਠੀ ਖੋਲੀ ਤੇ ਸੁੱਟਿਆ ਸਭ ਕੁਛ ਹੇਠ ਤਕਾ ਕੇ। ਜਿਸ ਥਾਵੇਂ ਧਰਤੀ ਤੇ ਆ ਕੇ ਇੱਕ ਮੁੱਠ ਡਿੱਗੀ ਸਾਰੀ, ਉਸ ਥਾਇਓਂ ਕਸ਼ਮੀਰ ਬਣ ਗਿਆ ਟੁਕੜੀ ਜੱਗ ਤੋਂ ਨਿਆਰੀ। ਹੈ ਧਰਤੀ ਪਰ ਛੋਹ ਅਸਮਾਨੀ, ਸੁੰਦਰਤਾ ਵਿੱਚ ਲਿਸ਼ਕੇ। ਧਰਤੀ ਦੇ ਰਸ ਸਵਾਦ ਨਜ਼ਾਰੇ, ਰਮਜ ਅਰਸ਼ ਦੇ ਚਮਕੇ। ਸਾਡਾ ਇੱਥੇ ਕਵਿਤਾ ਖਤਮ ਹੋ ਗਈ। ਦੇਖੋ, ਪੜ੍ਹਨ ਨੂੰ ਬੜੀ ਠੀਕ ਲੱਗ ਰਹੀ ਸੀ, ਵਧੀਆ ਲੱਗ ਰਹੀ ਸੀ, ਤੁਹਾਨੂੰ ਅਰਥ ਵੀ ਸਮਝ ਲੱਗ ਰਹੇ ਹੋਣੇ ਆ। ਹੁਣ ਅਸੀਂ ਬਿਨਾਂ ਕਿਸੇ ਦੇਰ ਤੋਂ ਇਹਦੀ ਪੜ੍ਹ ਤੇ ਪ੍ਰਸ਼ਨ ਉੱਤਰ ਕਰਾਂਗੇ। tukdi jag to nyari ਕਵਿਤਾ ਦਾ ਕਵੀ ਕੌਣ ਹੈ? ਭਾਈ ਵੀਰ ਸਿੰਘ ਜੀ ਹੈ। ਭਾਈ ਵੀਰ ਸਿੰਘ ਜੀ ਦੀ ਕਵਿਤਾ ਦਾ ਨਾਮ ਲਿਖੋ tukdi jag to nyari। ਹੁਣ ਆਪਾਂ ਨਾਲ ਨਾਲ ਪ੍ਰਸ਼ਨ ਉੱਤਰ ਵੀ ਕਰ ਰਹੇ ਹਾਂ ਨਾ, ਤਾਂ ਲਾਈਕ ਕਰ ਦਿਓ ਵੀਡੀਓ, ਨਾਲ ਨਾਲ ਸ਼ੇਅਰ ਵੀ ਕਰ ਦਿਓ। ਅੱਗੇ ਆ ਗਿਆ, ਇਸ ਕਵਿਤਾ ਵਿੱਚ ਖੁਸ਼ੀਆਂ ਨੇ ਕਿਸ ਨੂੰ ਸ਼ਹਿਬਰ ਲਾਈ ਹੈ?
ਕਿਸ ਨੂੰ ਲਾਈ ਹੈ? ਧਰਤੀ ਕਸ਼ਮੀਰ। ਕਸ਼ਮੀਰ ਦੀ ਧਰਤੀ ਨੂੰ ਇੱਕ ਕੀ ਕਹਿ ਸਕਦੇ ਹਾਂ, ਸਵਰਗ ਦੇ ਨਾਲ ਨਾਪਿਆ ਗਿਆ, ਇੱਕ ਇਹੋ ਜਿਹੀ ਥਾਂ ਦੱਸੀ ਗਈ ਆ, ਤਾਂ ਕੀ ਆ, ਛੈਬਰ ਲਾਈ ਆ। ਇਸ ਕਵਿਤਾ ਦੇ ਵਿੱਚ ਚਸ਼ਮੇ, ਨਾਲੇ, ਨਦੀਆਂ ਤੇ ਸਮੁੰਦਰ ਕਿਸ ਤਰ੍ਹਾਂ ਜਾਪ ਰਹੇ ਸਨ? ਤਾਂ ਹੁਣ ਅਸੀਂ ਪਿੱਛੇ ਚੱਲਾਂਗੇ, ਅਸੀਂ ਇੱਥੇ ਆ ਜਾਂਗੇ। ਕਿਸ ਤਰ੍ਹਾਂ ਜਾਪ ਰਹੇ ਨੇ? ਚਸ਼ਮੇ, ਨਾਲੇ, ਨਦੀਆਂ, ਝੀਲਾਂ ਨਿੱਕੇ ਜਿਵੇਂ ਸਮੁੰਦਰ, ਸਮੁੰਦਰ ਵਾਂਗ ਜਿਹੜੇ ਆ ਸਾਨੂੰ ਲੱਗ ਰਹੇ ਨੇ। ਅੱਗੇ ਆ ਗਿਆ ਹਾਹਾ ਪ੍ਰਸ਼ਨ, ਇਸ ਕਵਿਤਾ ਅਨੁਸਾਰ ਮੁੱਠੀ ਵਿੱਚ ਕੀ ਕੀ ਆਇਆ? ਹੁਣ ਜਦੋਂ ਦੇਵੀ ਨੇ ਬਣਾਇਆ ਵਾ ਤਾਂ ਮੁੱਠੀ ਦੇ ਵਿੱਚ ਕੀ ਆਇਆ, ਮੁੱਠੀ ਦੇ ਵਿੱਚ ਕੀ ਭਰਿਆ? ਹੁਣ ਅਸੀਂ ਦੇਖਦੇ ਹਾਂ ਮੁੱਠੀ ਵਿੱਚ ਕੀ ਭਰਿਆ ਵਾ। ਮੁੱਠੀ ਦੇ ਵਿੱਚ ਆਇਆ ਬਰਫਾਂ, ਮੀਂਹ, ਧੁੱਪਾਂ, ਬੱਦਲ, ਰੁੱਤਾਂ, ਮੇਵੇ ਪਿਆਰੇ, ਅਰਸ਼ੀ ਨਾਲ ਨਜ਼ਾਰੇ ਆਏ। ਅਰਸ਼ੀ ਨਾਲ ਨਜ਼ਾਰੇ ਮਤਲਬ ਅਸਮਾਨ ਦੇ ਨਾਲ ਨਜ਼ਾਰੇ ਆਏ ਨੇ ਉਸ ਮੁੱਠੀ ਦੇ ਵਿੱਚ। ਮੁੱਠੀ ਵਿੱਚ ਕੀ ਕੀ ਆਇਆ? ਨਦੀਆਂ, ਨਾਲੇ, ਸਮੁੰਦਰ, ਝੀਲਾਂ, ਛਾਵਾਂ, ਹਵਾਵਾਂ, ਬਾਗ, ਬਰਫਾਂ, ਝੀਲ, ਇੱਥੋਂ ਲੈ ਕੇ ਸਾਰਾ ਕੁਝ ਮੁੱਠੀ ਦੇ ਵਿੱਚ ਆਇਆ। ਜਦੋਂ ਦੇਵੀ ਨੂੰ ਉੱਪਰੋਂ ਇੱਦਾਂ ਸਿੱਟਿਆ ਵਾ ਮੁੱਠੀ ਭਰ ਕੇ, ਤਾਂ ਉਹ ਕਸ਼ਮੀਰ ਬਣ ਗਿਆ। ਦੇਖੋ ਲਿਖਿਆ ਹੋਇਆ ਨਾ ਇੱਥੇ, ਕਸ਼ਮੀਰ ਬਣ ਗਿਆ ਜਦੋਂ ਮੁੱਠੀ ਡਿੱਗੀ ਸਾਰੀ। ਅੱਗੇ ਆ ਗਿਆ, ਉਸ ਥਾਂ ਕਸ਼ਮੀਰ ਬਣ ਗਿਆ ਡੈਸ਼ ਜੱਗ ਤੋਂ ਨਿਆਰੀ, ਟੁਕੜੀ ਜੱਗ ਤੋਂ ਨਿਆਰੀ। ਠੀਕ ਹੈ, ਕਵਿਤਾ ਦਾ ਕੇਂਦਰੀ ਭਾਵ ਲਿਖਣਾ, ਕਮੈਂਟ ਕਰਕੇ ਦੱਸਿਓ ਤੇ ਜਲਦੀ ਇਸ ਦੀ ਵੀਡੀਓ ਵੀ ਆਏਗੀ। ਲਾਈਕ ਕਰਿਓ, ਸ਼ੇਅਰ ਕਰਿਓ। ਮਿਲਦੇ ਆ ਨਵੀਂ ਕਵਿਤਾ ਦੇ ਵਿੱਚ। ਧੰਨਵਾਦ।